ਗੁਰਾਇਆ ਇਲਾਕੇ ਵਿੱਚ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ। ਬੀਤੀ ਰਾਤ ਨੈਸ਼ਨਲ ਹਾਈਵੇ ਤੇ ਥਿੰਦ ਮੋਟਰ ਵਰਕਸ਼ਾਪ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇਸ ਦੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਜਸਵੀਰ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਸਕ੍ਰੈਪ, ਸਪੇਅਰ ਪਾਰਟ ਦਾ ਸਮਾਨ ਗੱਡੀ ਵਿੱਚ ਲੱਦ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਕੁਝ ਸਮਾਨ ਸੜਕ ਤੇ ਉੱਪਰੋਂ ਮਿਲਿਆ ਹੈ, ਜਿਸ ਨਾਲ ਉਹਨਾਂ ਦਾ ਕਰੀਬ ਇੱਕ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਦੁਕਾਨ ਵਿੱਚ ਚੋਰੀ ਹੋ ਚੁੱਕੀ ਹੈ ਅਤੇ ਥੋੜਾ ਪਿੱਛੇ ਇੱਕ ਹੋਰ ਮੋਟਰ ਗੈਰੇਜ ਵਿੱਚ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਚੌਕੀਦਾਰ ਦੇ ਆਉਣ ਨਾਲ ਚੋਰ ਉੱਥੋਂ ਫਰਾਰ ਹੋ ਗਏ ਸਨ। ਪਰ ਹੁਣ ਇਸ ਵਾਰ ਵਾਰਦਾਤ ਨੂੰ ਚੋਰ ਅੰਜਾਮ ਦੇ ਗਏ। ਉਨ੍ਹਾਂ ਕਿਹਾ ਕਿ ਇਸ ਬਾਬਤ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਨਾਂ ਜਸਵੀਰ ਸਿੰਘ ਆ ਭਾਜੀ।
ਕੀ ਹੋਇਆ ਭਾਈ?
ਚੋਰੀ ਹੋ ਗਈ ਭਾਜੀ ਆਪਣੇ।
ਬਚਾਅ ਹੋ ਗਿਆ?
ਬਚਾਅ ਭਾਜੀ ਕਿੱਥੇ ਹੋਇਆ, ਸਮਾਨ ਸਮੂਨ ਲੈ ਗਏ ਆਪਣਾ ਕਾਫੀ, ਸਪੇਅਰ ਪਾਰਟ ਵਗੈਰਾ ਪਿਆ ਸੀਗਾ, ਸਕ੍ਰੈਪ ਸਕਰੂਪ ਸੀ, ਹੋਰ ਜੱਕ ਜੁੱਕ ਸੀ ਸਮਾਨ, ਲੱਖਾਂ ਤੋਂ ਉੱਪਰ ਹੀ ਸਮਾਨ ਆਪਣਾ ਚਲੇ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲੱਖ ਤੋਂ ਉੱਪਰ ਹੀ ਹੋ ਗਿਆ ਭਾਜੀ।
ਪੁਲਿਸ ਨੂੰ ਦੱਸ?
ਹਾਂਜੀ, ਪੁਲਿਸ ਵਾਲੇ ਆਏ ਸੀਗੇ, ਹੁਣ ਲਿਖ ਲੁੱਕ ਕੇ ਲੈ ਗਏ ਆਪਣਾ ਰਿਪੋਰਟ ਪੂੜ। ਹੁਣ ਕਹਿੰਦੇ ਦਰਖਾਸਤ ਦਰਖੂਸਤ ਦੇਣੀ ਹੈ ਜਾ ਕੇ।
ਫੁਟੇਜ ਵਗੈਰਾ?
ਹਾਂਜੀ।
ਫੁਟੇਜ ਵਗੈਰਾ ਕੋਈ ਨਿਕਲੀ ਹੋਵੇ?
ਨਹੀਂ, ਇਦਾਂ ਤਾਂ ਭਾਜੀ ਕੁਝ ਨਹੀਂ ਕਹਿ ਸਕਦੇ ਇਦਾਂ ਨਾ।
ਅੱਗੇ ਵੀ ਕਹਿੰਦੇ ਹੋਊਗੀ?
ਹਾਂਜੀ ਭਾਜੀ, ਪਹਿਲਾਂ ਵੀ ਹੋ ਗਈ ਸੀਗੀ ਚੋਰੀ, ਉਦੋਂ ਵੀ ਸਮਾਨ ਸਾਡਾ, ਉਦੋਂ ਵੀ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੋਇਆ ਸੀਗਾ ਜੀ। ਉਦੋਂ ਮਗਲਾ ਸ਼ਟਰ ਪੱਟਿਆ ਸੀ, ਹੁਣ ਮੂਹਰਲਾ ਪੱਟ ਲਿਆ ਉਹਨਾਂ ਨੇ।
ਹਾਂਜੀ, ਇਹ ਹਿੰਦ ਸਾਹਿਬ ਦੀ ਦੁਕਾਨ ਆ, ਸਾਡੀਆਂ ਪੰਜ ਦੁਕਾਨਾਂ ਆ। ਇਹ ਤਕਰੀਬਨ ਤੀਆ ਚੌਥਾ ਹੀਲਾ ਆ, ਇਹ ਮੇਨ ਰੋਡ ਦੇ ਉੱਤੇ ਆ, ਤੀਆ ਚੌਥਾ ਹੀਲਾ ਆ। ਐਤਕੀਂ ਜਿਹੜਾ ਨੁਕਸਾਨ ਹੋਇਆ, ਛੱਡ ਕੇ ਕੁਛ ਨਹੀਂ ਗਏ। ਜੇ ਨੁਕਸਾਨ ਦਾ ਵੇਰਵਾ ਕਰੀਏ ਤੇ ਇਹਦੀ ਕੀਮਤ ਨਹੀਂ ਹੈਗੀ ਕੋਈ। ਤੇ ਰੋਟੀ ਰੋਜੀ ਆਪਣੀ ਹਰ ਇੱਕ ਬੰਦਾ ਕਮਾਉਂਦਾ ਆ, ਪਰ ਮਿਹਨਤ ਕਰਨੇ ਵਾਲੇ ਤੇ ਬਹੁਤ ਤੰਗੀ ਆ ਇਸ ਵੇਲੇ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਨੂੰ ਦੱਸਤਾ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਜੀ। ਪੁਲਿਸ ਵੀ ਆਏ ਸੀਗੀ, ਉਹ ਲਿਖ ਕੇ ਲੈ ਗਏ। ਕਹਿਣਾ ਉਹਨੇ ਕੀ ਆ, ਬਾ ਉਹ ਲਿਖ ਲਗੇ, ਆਪਣੀ ਕਾਰਵਾਈ ਕਰਕੇ ਆ, ਬਾਕੀ ਕਹਿ ਕੇ ਕੁਛ ਨਹੀਂ ਗਏ ਜੀ। ਅਸੀਂ ਤਾਂ ਇਹ ਗੱਲ ਕਰਦੇ ਵੀ ਇਦਾਂ ਦੇ ਕੰਮ ਹਟਣੇ ਚਾਹੀਦੇ ਆ, ਗਰੀਬ ਬੰਦਾ ਕਿੱਧਰ ਨੂੰ ਚੱਲ ਜਾਊਗਾ?
ਗੁਰਾਇਆ ਇਲਾਕੇ ਵਿੱਚ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ। ਬੀਤੀ ਰਾਤ ਨੈਸ਼ਨਲ ਹਾਈਵੇ ਤੇ ਥਿੰਦ ਮੋਟਰ ਵਰਕਸ਼ਾਪ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇਸ ਦੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਜਸਵੀਰ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਸਕ੍ਰੈਪ, ਸਪੇਅਰ ਪਾਰਟ ਦਾ ਸਮਾਨ ਗੱਡੀ ਵਿੱਚ ਲੱਦ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਕੁਝ ਸਮਾਨ ਸੜਕ ਤੇ ਉੱਪਰੋਂ ਮਿਲਿਆ ਹੈ, ਜਿਸ ਨਾਲ ਉਹਨਾਂ ਦਾ ਕਰੀਬ ਇੱਕ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਉਨ੍ਹਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਦੁਕਾਨ ਵਿੱਚ ਚੋਰੀ ਹੋ ਚੁੱਕੀ ਹੈ ਅਤੇ ਥੋੜਾ ਪਿੱਛੇ ਇੱਕ ਹੋਰ ਮੋਟਰ ਗੈਰੇਜ ਵਿੱਚ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਚੌਕੀਦਾਰ ਦੇ ਆਉਣ ਨਾਲ ਚੋਰ ਉੱਥੋਂ ਫਰਾਰ ਹੋ ਗਏ ਸਨ। ਪਰ ਹੁਣ ਇਸ ਵਾਰ ਵਾਰਦਾਤ ਨੂੰ ਚੋਰ ਅੰਜਾਮ ਦੇ ਗਏ। ਉਨ੍ਹਾਂ ਕਿਹਾ ਕਿ ਇਸ ਬਾਬਤ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।